ਕਾ ਮਨ ਹੋਏ ਸਗਲ ਗਰੀਨਾ ਹਰ ਨਾਮ ਦੇ ਘਟ ਘਟ ਸੀਨਾ ਮਨ ਆਪਣੇ ਤੇ ਬੁਰਾ ਮਿਟਾਨਾ ਇਹ ਕਹਿ ਸਗਲ ਸੇ ਸਾਜਨਾ ਸੁਖ ਦੁਖ ਜਨ ਸਮ ਦ੍ਰਿਸ਼ਟੇਤਾ ਬਾਪੁ ਕੋ ਨ ਨਹੀਂ ਲੇਪਾ ਕੀਰਤਨ ਕੋ ਤਨ ਤੇ ਰੋਨਾਓ ਹਵੇ ਕੋ ਨਾਮ ਤੇਰਾ ਥਾ ਮਾਣੇ ਕੋ ਪ੍ਰਭ ਤੇਰਾ ਮਾਣ ਸਗਲ ਟਕ ਟਕੋ ਦੇਵਦਾ ਕਰਨ ਕ 라ਵਣ ਹਾਰ ਸੁਆਮੀ ਸਗਲ ਆਪਣੀ ਗਤ ਮਿਤ ਜਾਨੋ ਆਪੇ ਆਪਨ ਸੰਗ ਆਪ ਪ੍ਰਭ ਰਾਤੇ ਮਰੀ ਉਸਤਤ ਤੁਮ ਤੇ ਹੋਏ ਆਪਕੇ ਅਵਰ ਨ ਜਾਣ ਸਕੋਏ ਸਰਬ ਧਰਮ ਮੈਂ ਸ੍ਰੇਸ਼ਟ ਧਰਮ ਹਰ ਕੋ ਨਾਮ ਜਪ ਨਿਰਮਲ ਕਰਮ ਸਗਲ ਕਰਿਆ ਮੈਂ ਉਤਮ ਕਰਿਆ ਸਾਧ ਸੰਗ ਧਰਮਤ ਮਲ ਕਰਿਆ ਸਗਲ ਉਦਮ ਮੈਂ ਉਦਮ ਪਲਾ ਹਰ ਕਾ ਨਾਮ ਜਪੋ ਜੀ ਸਦਾ ਸਗਲ ਬਾਣੀ ਮੈਂ ਅੰਮ੍ਰਿਤ ਬਾਣੀ ਹਰ ਕੋ ਜਸ ਸੁਨ ਰਸਨ ਬਖਾਨੀ ਸਗਲ ਤਾਂ ਦਿਓ ਹਾਨ ਹਾਲਕ ਜੇ ਘਟ ਵਸੈ ਹਰ ਨਾਲ